ਵੀ ਦੋਸਤੋ, ਆਹ ਬੱਕਰੀ ਸੌਦਾ ਬਾਈ ਰਾਜੀ ਤੁਸੀਂ ਲੈ ਲਈ ਹੁਣ ਸਾਢੇ ਅੱਠ ਚ, ਲਿਖਾਈ ਆਪੋ ਆਪਣੀ।
ਸਾਢੇ ਅੱਠ ਚ ਹੋ ਗਈ। ਲਿਖਾਈ ਆਪੋ ਆਪਦੀ।
ਲੈ ਵੀ ਲਿਖਾਈ ਆਪੋ ਆਪਣੀ ਆ। ਹਾਂ, ਸਾਢੇ ਅੱਠ ਦੀ ਲਿਖਾਈ ਆਪੋ ਆਪਣੀ ਆ।
ਤੇ ਮੈਨੂੰ ਤੂੰ ਰੱਖਿਆ ਨਹੀਂ, ਤੇਰੇ ਕੋਲੇ ਖੜਾ ਨਾਲ ਮੈਂ।
ਆਹ ਬੱਕਰੀ ਹੋਈ ਆ ਬਾਈ ਰਾਜੀ ਨੇ ਬੱਕਰੀ ਲੈ ਲਈ ਆ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੋਂ, ਤੁਸੀਂ ਦੇਖ ਸਕਦੇ ਹੋ। ਤਿੰਨ ਥਾਈਂ ਸੌਦਾ ਹੋ ਗਿਆ। ਪਹਿਲਾਂ ਬਾਊ ਬਾਈ ਨਹਿਰੂ ਲੈਂਦਾ ਸੀ, ਨਹਿਰੂ ਤੋਂ ਬਾਅਦ
ਛੱਡ ਕੇ ਭੱਜਣ ਨੂੰ ਆਹ ਭੈਣ ਚੋਦ ਦੂਜਾ ਛੋੜ ਕਰਦੀ ਕਰਨਾ ਤੂੰ ਪੈਸੇ ਬੱਕਰੀ ਵੀ ਲੈ ਜਾ, ਪੈਸੇ ਵੀ ਲਾ ਦੇ।
ਹਾਂ
ਕੁਰਬਾਨੀ ਕੀਤੀ ਆ ਤੇਰੀ।
ਅੱਗੇ ਪੰਦਰਾਂ ਸੌ ਤਾਂ ਅੱਗੇ
ਛੋੜ ਦੀ ਗੱਲ ਕਰਨੀ, ਛੋੜ ਤਾਂ ਕਰ ਸਕਦਾ
ਉਹ ਤੁਸੀਂ ਭਰਾ ਭਰਾ ਕਰਵਾ ਵੀ ਤੇ ਆਪਾਂ ਸੌਦਾ ਕਰਾਤਾ।
ਠੋਕੀ ਖੜੀ ਆ ਮੈਨੂੰ, ਪੰਦਰਾਂ ਸੌ ਠੋਕੀ ਖੜੀ ਆ, ਦਸ ਹਜ਼ਾਰ ਦੀ ਖਰੀਦ ਆ ਆਪਦੀ ਬੱਕਰੀ
ਆ ਤੇ ਆ ਤੇ
ਫੇਰ ਪੰਜ ਪੰਦਰਾਂ ਦੀ ਹੋਵੇ ਤੇਰਾ।
ਮਾਰੀ ਜਾਂਦਾ। ਹਾਂ, ਫੇਰ ਜਦ ਸੌ ਸੌ ਰੁਪਿਆ ਛੋਟ, ਫਿਰ ਉਹਨਾਂ ਦਲਾਲੀ ਮਾਰੇ ਤਾਂ ਅਸੀਂ ਲ- ਲੜੀ ਜਾਂਦੇ ਆ।
ਓਏ ਮੇਰੀ ਗੱਲ ਸੁਣੋ ਜਹੇਦਾਰਾ, ਸੌ ਰੁਪਿਆ ਬੰਦੇ ਨੇ ਛੱਡਦੀ ਕੀ ਬੰਦੇ ਨੇ ਛੱਡੀ ਬੱਕਰੀ ਲਈ ਆ ਯਾਰ,
ਦਲਾਲੀ ਮਾਰਦਾ ਭੈਣ ਦਾ ਚੀਜ਼ੀ ਕਰੀ
ਨਾ ਕੋਈ
ਸੌ
ਜਾਂਦਾ।
ਗੱਲ ਨਹੀਂ ਬਾਈ, ਛੱਡ, ਕੋਈ ਨਹੀਂ ਬਾਈ, ਛੱਡੀ ਰਹਿਣ ਦੇ, ਕੋਈ ਚੱਕਰ ਨਹੀਂ।
ਰੁਪਿਆ ਛੋੜ ਕਰਦੀ ਜਾਂ ਸੌ ਛੜਾਵਾਂਗੇ ਅਸੀਂ ਲੈ ਜਾ
ਹਾਂ, ਮਾਰੀ ਜਾਂਦਾ, ਛਡਾਵਾਂਗੇ ਸੌ ਗਾਂ ਹੈ ਤੇ
ਤੂੰ ਪੈਸੇ ਫੜਾ ਯਾਰ।
ਕਟਾ ਯਾਰ।
ਮੇਰੀ ਗੱਲ ਸੁਣ, ਲੀੜੇ ਨਾ ਲਾਇਆ ਕਰੋ ਅਗਲਿਆਂ ਦੇ ਆ ਕੇ।
ਮੇਰੀ ਗੱਲ ਸੁਣ, ਤੈਨੂੰ ਚਾਚਾ ਪ੍ਰੇਮ ਨਾਲ ਕੁਰਬਾਨੀ ਕੀਤੀ ਇਹਨੇ।
ਪੰਦਰਾਂ ਸੌ ਠੁੱਕਿਆ ਬੱਕਰੀ ਚੋਂ, ਕੋਈ ਗੱਲ ਨਹੀਂ।
ਉਹ ਯਾਰ ਘੜੇ ਮਿਲ ਗਏ ਤੈਨੂੰ, ਸਾਢੇ ਅੱਠ ਮਿਲ ਜੂਗਾ। ਲਿਖਾਈ ਆਪੋ ਆਪਦੀ ਗੱਲ ਲਿਖਾਈ ਆਪੋ ਆਪਦੀ ਆ ਗਿਆਨੀ ਜੀ, ਗਿਆਨੀ ਆ ਲਿਖਾਈ ਆਪੋ ਆਪਦੀ ਸਾਰਾ।
ਲਿਖਾਈ ਆਪੋ ਆਪਦੀ ਆ ਬਸ, ਜਿਹੜੀ ਗੱਲ ਆ, ਲਿਖਾਈ ਆਪੋ ਆਪਦੀ ਉਹਦੇ ਨਾਲ ਕਰੀ।
ਠੀਕ ਹੈ ਜੀ, ਪੈਸੇ ਗਿਣਾ ਦੇ।
ਇੱਧਰ ਕਰੀ ਸਕੈਨਰ।
ਤਿੰਨ ਚਾਰ
ਆ ਮੈਂ ਦੇ ਦੇਣਾ ਜੱਗੀ ਨੂੰ।
ਨਹਿਰੂ ਤੋਂ ਪੈਸਾ ਨਾ ਉਹਨੂੰ ਦੂਜੇ ਨੂੰ ਕਿਸੇ ਨੇ ਨੇ ਬੱਕਰੀਆਂ ਲੈ ਲਈਆਂ ਮੈਥੋਂ ਤੇ ਆਪ ਹੀ ਸੌ ਰੁਪਿਆ ਕੱਟ ਕੱਟ ਕੇ ਤੇ ਮੈਨੂੰ ਪੈਸੇ ਦੇ ਤੇ ਆਂਦਾ ਮੈਂ ਤਾਂ ਛੋਟ ਕਰਾਉਣੀ ਸੀ।
ਅਲਾ ਬਈ ਗਿਆ ਉਹ ਗੱਡ ਕਰ
ਮੈਂ ਕਿਹਾ ਯਾਰ ਬਾਈ ਮੇਰੀ ਸੁਣ ਗੱਲ, ਉਹ ਅਗਲੇ ਦੀ ਮਾਰ
ਉਹਨੇ ਗਲਤ ਪਹਿਲੇ ਤੇ ਉਧਰ ਨਾਲ ਧਿਆਨ ਪਹਿਲੇ ਇੱਕ ਦੇ। ਇੱਕ ਦੋ ਤਿੰਨ ਚਾਰ ਪੰਜ
ਦੱਸ ਓਏ ਕਿਵੇਂ ਆ?
ਅੜ ਬਿੱਲੂ ਪਿੱਛੇ ਦੇਖ ਕੇ।
ਸੱਤ ਅੱਠ, ਆ ਚੱਕ ਸਾਢੇ ਅੱਠ ਤੇ ਲਿਖਾਈ ਕਰਾ ਪਾਸੇ ਵਿੱਚ ਲਿਖਾ।
ਆ ਸਕਦੇ ਵੇਚਦੇ ਯਾਰ।
ਹੁਣ ਛੋੜ ਤਾਂ ਕਰਦੇ, ਖੁਸ਼ ਹੋ ਕੇ ਤਾਂ ਕਰਦੇ, ਕਿਉਂ ਮੱਚਦਾ ਨਾ?
ਤੂੰ ਸੌ ਦੇ ਫਿਰ ਦਸ ਵੀਹ ਰੁਪਏ ਦੇਣੇ ਦੇ ਦੇ ਯਾਰ ਬੰਦਾ
ਖੁਸ਼ ਹੋ ਕੇ ਕਰ ਦਿੰਦਾ, ਕੋਈ ਗੱਲ ਨਹੀਂ ਯਾਰ, ਪਰ ਉਹ ਇਹ ਗੱਲ ਨਹੀਂ ਫਿਰ ਪਚਾਸੀ ਪਚਾਸੀ ਹਜ਼ਾਰ ਦਾ ਸੌਦਾ ਕਾ ਸੌ ਸੌ ਰੁਪਿਆ ਛੋਟ ਕਰਕੇ ਚੱਲ।
ਨਹੀਂ ਨਹੀਂ ਯਾਰ, ਨਹੀਂ ਸੌ ਨਾ ਕਰ ਕਿਹੜਾ ਦੇਣਾ ਪੰਜ ਸੌ ਕਰਦੇ ਬਾਹਲਾ ਨਾ ਦੇ, ਸੌ ਰੁਪਏ ਦੇ
ਪੰਜ ਸੌ ਕਰ ਦੇ।
ਲਈ ਪਚਾਸੀ ਸੌ ਦੇ ਵਿੱਚ ਸੌਦਾ ਹੋਇਆ ਬੱਕਰੀ ਦਾ, ਲਿਖਾਈ ਆਪੋ ਆਪਣੀ ਆ। ਠੀਕ ਆ, ਬਾਈ ਰਾਜੀ ਨੇ ਬੱਕਰੀ ਲਈ ਆ। ਬੱਕਰੀ ਤੁਹਾਨੂੰ ਇੱਕ ਵਾਰੀ ਹੋਰ ਵਿਖਾ ਦਿੰਨੇ ਆ। ਆਹ ਬੱਕਰੀ ਆ।
ਘਾਟਾ ਪਈ ਜਾਂਦਾ ਖਸਮਾ, ਤਿੰਨ ਦਿਨ ਹੋ ਗਏ ਮੰਡੀਆਂ ਤੋਂ ਉਵੇਂ ਮੁੜ ਕੇ ਲੰਘੀ ਜਾਂਦੇ ਕਾਰ ਤੇ ਪੰਜ ਸੱਤ ਸੌ ਦਾ ਕਾਰ ਹੀ ਖਾ ਜਾਂਦੀ ਆ, ਫਾਇਦਾ ਵੀ ਕਿ ਨਹੀਂ?
ਖਾਂਦੀ ਆ ਫਿਰ ਬਾਈ ਯਾਰ, ਇਹ ਕਿੰਨੂੰ ਦੱਸ ਪਾਲਾ
ਪੂਰਾ ਛੇ ਤਰਦਾ ਕਰਦੇ, ਸੌ ਰੁਪਏ ਲਿਖਾਈ ਮੈਂ ਆਪਦੀ ਆਪ ਕਰਾ ਦੂੰਗਾ।
ਆ ਕਿੰਨਾ ਕਿੰਨੇ ਹੋ ਗਏ? ਸਾਢੇ ਪੰਜ ਦਾ।
ਸਾਢੇ ਪੰਜ ਹੈ। ਕਿੰਨੇ ਲਾਤੇ ਹੁਣ, ਕਿੰਨੇ ਪਚਵੰਜਾ ਸੌ ਲਾਤਾ ਲਿਖਾਈ ਵੀ
ਹੋਰ ਕਰਾ ਦੇ ਮਾੜਾ ਮੋਟਾ ਤੋਂ ਲਿਖਾਈ ਵੀ ਉਹ ਕਰਾਈ ਜਾਂਦਾ। ਲਿਖਾਈ ਵੀ ਦੋ ਸੌ ਹੀ ਪੈ ਗਿਆ ਨਾ।
ਲਿਖਾਈ ਮੈਂ ਆਪਦੀ ਆਪ ਕਰਾ ਦੂੰਗਾ, ਲਿਖਾਈ ਸੌ ਮੈਂ ਆਪਦੀ ਆਪ ਕਰਾ ਦੂੰ, ਬਾਈ ਆਪ ਕਰਾ ਛੇ ਮੈਨੂੰ ਤਰਦਾ ਦੇ ਦੂੰ ਬਸ।
ਸਤਵੰਜਾ ਸੌ ਹੀ ਹੋ ਗਿਆ ਉਹਦਾ, ਤਿੰਨ ਸੌ ਹੀ ਰਹਿ ਗਿਆ, ਉਹ ਕੀ ਹੋ ਗਿਆ? ਆ ਦੂਜੀ ਪਰਚੀ ਐ ਪਈ ਜਾਂਦੀ।
ਉਹ ਬਾਈ ਮੇਰਾ ਤਾਂ ਉਹੀ ਦੋ ਸੌ ਘੱਟ ਹੀ ਹੋ ਗਿਆ, ਸਤਵੰਜਾ ਚ ਪਈ ਜਾਂਦਾ ਤੇ ਦੋ ਸੌ ਲਿਖਾਈ ਦਾ ਪੈ ਜਾਣਾ।
ਬਾਈ ਆ ਲਿਖਾਈ ਉਹ ਕਰਾਈ ਜਾਂਦਾ, ਕੀ ਫਰਕ ਆ ਸੌ ਦੋ ਸੌ ਦੋ ਸੌ ਨਾਲ ਕੀ ਹੁੰਦਾ ਯਾਰ? ਚੱਲ ਗਏ ਪੈਸੇ ਗਣਾ ਲੈ, ਇੱਥੇ ਕੱਢ ਸੁੱਖੇ, ਇੱਥੇ ਕੱਢ ਵੀਡੀਓ ਬਣਾ
ਆਦੀ ਤੇ ਦਲਾਲੀ ਪਈ ਜਾਂਦੀ ਤੈਨੂੰ ਉਹਦਾ ਵੀ ਹੋ ਗਿਆ ਯਾਰ।
ਕਿੰਨੇ ਚ ਕਰਾ ਦਾ ਜੱਗੀ?
ਹਾਂ, ਸਤਵੰਜਾ ਸੌ ਦਾ ਬਾਈ ਲਿਖਾਈ ਦੇਊਗਾ।
ਕਿੰਨੇ ਚ ਕਰਾ ਦੇ
ਇਹਨਾਂ ਨੇ ਲਿਖਾਈ ਪਾਤੀ ਮੈਨੂੰ ਯਾਰ ਪਚਵੰਜਾ।
ਵੀ ਸਾਰੇ ਲਿਖਾਈ ਤੂੰ ਹੀ ਦੇਣੀ ਆ?
ਹਾਂ ਲਿਖਾਈ ਨਹੀਂ, ਸਤਵੰਜਾ
ਕਿੰਨੇ ਚ ਪੈ ਗਿਆ? ਅਠਵੰਜਾ ਸੌ ਚ?
ਸਾਢੇ ਪੰਜ ਦਾ।
ਸਤਵੰਜਾ ਸੌ ਚ। ਲੈ ਵੀ ਮਹਿਕ ਲੈ ਕੇ ਆਇਆ ਸੀਗਾ ਬੱਕਰਾ ਬਾਈ ਸੁੱਖੇ ਧੂੜਕੋਟ ਨੇ ਦਵਾਇਆ। ਬੱਕਰਾ ਤੁਹਾਨੂੰ ਵਿਖਾ ਦਿੰਨੇ ਆ। ਸਤਵੰਜਾ ਸੌ ਜੀ ਪੈ ਗਿਆ, ਸਤਵੰਜਾ ਸੌ ਚ ਪੈ ਗਿਆ।
ਹਾਂਜੀ, ਸਾਨੂੰ ਦਿਸੀ ਜਾਂਦਾ ਵਜਨ ਤਾਂ ਹੈ ਨਹੀਂ।
ਹਾਂ, ਵਜਨ ਦੇ ਹਿਸਾਬ ਨਾਲ।
ਸਾਡੇ ਰੋਜ਼ ਦੇ
ਹਾਂ, ਲੈ ਵੀ ਦੋਸਤੋ, ਆਹ ਬੱਕਰਾ ਸਤਵੰਜਾ ਸੌ ਚ ਹੋਇਆ। ਲਿਖਾਈ ਬਾਈ ਸੁੱਖਾ ਹੀ ਕਰਾਊਗਾ, ਧੂੜਕੋਟ ਵਾਲਾ। ਚੱਕ ਲਾ ਸੁੱਖੇ, ਸਹੀ ਗੱਲ ਆ।
ਪਚਵੰਜਾ ਸੌ ਆਂਦੇ ਉਹ ਯਾਰ, ਸੀ ਕਿਉਂ ਆਂਦੇ? ਪਚਵੰਜਾ ਸੌ ਆਂਦੇ। ਪੰਜ ਦੀ ਝਾਕ।
ਲੈ ਵੀ ਆਹ ਬੱਕਰੇ ਦਾ,
ਅੱਧ ਦਾ ਫਰਕ ਉਹਦੇ ਨਾਲ।
ਆਹ ਬੱਕਰੇ ਦਾ ਹੁੰਦਾ ਜੱਗੀ।
ਆਈ ਨਹੀਂ ਲਾਇਆ ਬਚੀ ਨੇ ਯਾਰ।
ਹਾਂ ਜੱਗੀ, ਹੁਣ ਵੇਖ ਲੈ ਬੰਦਾ ਨਿਕਲੇ ਨਾ।
ਹੈ ਆਹ ਤਾਂ ਫੜ ਓਏ, ਹੱਥ ਦਾ ਕਾਲਾ ਦੰਦੀ ਵੱਢਦਾ ਤੇਰੇ। ਫੜ ਲੈ ਪੈਸੇ ਭਾਈ ਦੇ ਦੇ। ਲਿਖਾਈ ਨਾਰੂ ਕਰਾਉਂਦਾ।
ਉਹ ਮੈਂ ਨਹੀਂ ਉਹ ਲੈਂਦਾ।
ਚੱਲ ਉਹਨੂੰ ਦੇ ਦੇ। ਹਾਂ, ਬੱਤੀ ਸੌ ਦਾ ਪਾਲਾ ਨਿੱਕਾ ਗੰਢ ਜਾ ਬੱਚਾ ਹੈਗਾ।
ਬੱਤੀ ਸੌ ਦਾ ਹੋ ਗਿਆ।
ਉਹਦਾ ਕਿੰਨੇ ਕੁ ਦਾ? ਹੈਂ, ਕਿੰਨੇ ਦਾ ਭਰਾਣਾ ਛੰਡ ਕੇ ਇੱਕੋ ਹੀ।
ਸਤਵੰਜਾ ਸੌ ਦਾ ਕਿੱਡਾ ਵੇਖਿਆ ਉਹਦਾ, ਇਹਦਾ ਫਰਕ ਵੀ ਬਹੁਤ ਆ।
ਹਾਂ, ਪੰਤਾਲੀ ਸੌ ਤੇ ਵੇਖਿਆ ਨਹੀਂ ਸਾਡਾ ਕਿੰਨਾ ਹੁੰਦਾ ਉਹਦੇ ਪਾਲਾ।
ਬਾਤ ਜੱਗੀ,
ਬੱਤੀ ਸੌ ਲਿਖਾਈ ਆ ਦੋ।
ਸਹੀ ਆ, ਸਹੀ ਰੇਟ ਲੱਗ ਗਿਆ।
ਪਾਲਾ ਓਏ।
ਸਹੀ ਹੈ, ਸਹੀ ਹੈ ਰੇਟ।
ਜੱਗੀ ਜੇ ਐ ਐ
ਜਾ ਓਏ। ਐ ਇੱਥੇ ਜਾ ਕੇ ਪਤਾ
ਉਹ
ਤੇਤੀ ਸੌ ਦਾ ਹੋ ਗਿਆ ਫਾੜੀ ਜੇ ਨਾ
ਹੁਣ ਪਾਉਂਦਾ, ਹੁਣ ਹੁਣ ਪਾਉਂਦਾ ਨਾ ਸੌ ਸੌ।
ਪਾਲਾ ਓਏ। ਹੁਣ ਕੀ ਚਾਹੀਦਾ? ਉਹ ਚਾਰ ਦਾ ਮਹਿੰਗਾ ਨਹੀਂ ਲੈਂਦਾ ਉਹ ਚਾਰ ਦਾ।
ਚਾਰ।
ਜੱਗੀ
ਵਜਨ ਹੀ ਕੀ ਕਹਿੰਦਾ? ਹਾਂ ਨਾ ਕੋਈ ਛੱਡ ਕੇ ਤੇ ਲੈ ਕੇ ਜਾ, ਮੈਂ ਲਿਆਵਾਂ।
ਤੂੰ ਕਰ ਇੱਕ
ਪੈਂਤੀ ਸੌ ਦਾ ਵੇਚਦਾ।
ਗੱਲ ਸੁਣ ਲੈ ਮੇਰੀ, ਜਿਹੜੀ ਗੱਲ ਜੋ ਮੋੜੀ ਨਾਲ ਕੈਮਰਾ ਚੱਲੀ ਜਾਂਦਾ, ਪੱਤਰਕਾਰ ਨਹੀਂ ਭੈਣ ਦਾ।
ਇਹ ਉਦੋਂ ਵੱਧ ਜਾਣਾ ਬੱਕਰਾ ਤੇਰੇ ਜਿੰਮੇ ਪੈ ਜੂ।
ਉਹ ਹੱਥ ਦਾ ਕਰ ਲਾ ਓਏ, ਉਂਗਲਾਂ ਕਿ ਨੱਪੀ ਜਾਂਦਾ। ਪੈਂਤੀ ਦਾ ਹੀ ਹੋ ਗਿਆ। ਜਾ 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 ਨਾ ਖੋਲ ਕੇ ਹੱਟ ਮੇਰਾ ਭਲਾ
ਜੱਗੀ, ਪੈਂਤੀ ਚ ਲਿਖਾਈ।
ਆਪ ਦੋ ਆਪਦੀ ਬੋਲ
ਠੀਕ ਆ, ਲੈ ਵੀ ਬੱਕਰਾ ਵਿਖਾ ਦਿੰਨੇ ਆ। ਪੈਂਤੀ ਸੌ ਦਾ ਹੋਇਆ,
ਜਾ ਯਾਰ, ਐ ਥੋੜੀ ਦਵਾਈ
ਲਿਖਾਈ ਆਪਣੋ ਆਪਣੀ ਹੈ।
ਲਿਖਾਈ ਆਪੋ ਆਪਣੀ ਆ। ਨਹਿਰੂ ਨੂੰ ਬੱਕਰਾ ਦਵਾਤਾ।
ਸਾਈ
ਬਾਈ ਮਾੜਾ ਸਾਈਡ ਤੇ ਹੋਈ। ਓ ਹੈਲੋ,
ਆ ਬਾਈ ਲਿਖਾਈ ਆ ਗਈ। ਠੀਕ ਆ ਬਾਈ।
ਠੀਕ ਆ, ਹੁਣ ਲਿਖਾਈ ਦਾ ਆਪੋ ਆਪਣੀ ਆ।
ਹਾਂਜੀ,
ਕਿਹੜਾ ਪਿੰਡ ਸੀ ਬਾਈ ਆਪਣਾ?
ਲਿਖਾਈ ਆਪਣੋ ਆਪਣੀ ਹੈ, ਦਲਾਲੀ ਵੀ ਆਪਣੋ ਆਪਣੀ ਦੇਣੀ ਹੈ।
ਹੈ ਸ਼ੇਖ।
ਸ਼ੇਖ।
ਠੀਕ
ਲਿਖਾਈ ਵੀ ਆਪਣੋ ਆਪਣੀ ਹੈ, ਦਲਾਲੀ ਵੀ ਆਪਣੋ ਆਪਣੀ ਦੇਣੀ ਹੈ ਸੌ ਸੌ।
ਹਾਂ।
ਠੀਕ ਆ, ਲਿਆਓ।
ਕਿੰਨੇ ਚੋ?